35 ਸਾਲਾਂ ਤੋਂ ਨਜਾਇਜ਼ ਕਬਜ਼ੇ ਦਾ ਮਾਮਲਾ ਅਦਾਲਤ ਦੇ ਵਿੱਚ ਚੱਲ ਰਿਹਾ ਹੈ ਤੇ ਇਸ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਵੱਲੋਂ ਜਾਰੀ ਕੀਤੇ ਗਏ ਆਦੇਸ਼ਾਂ ਦੇ ਤਹਿਤ ਪਟੀਸ਼ਨਕਰਤਾ ਨੂੰ ਕਬਜ਼ਾ ਦਿਵਾਉਣ ਦੇ ਲਈ ਪ੍ਰਸ਼ਾਸਨ ਨੇ ਪੂਰੇ ਇੰਤਜ਼ਾਮ ਕੀਤੇ ਹੋਏ ਸੀ ਤੇ ਚਾਰੇ ਪਾਸੇ ਪੁਲਿਸ ਹੀ ਪੁਲਿਸ ਵਿਖਾਈ ਦੇ ਰਹੀ ਸੀ ਤੇ ਉਧਰ ਦੂਜੇ ਪਾਸੇ ਲੋਕ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਰਹੇ ਸੀ। ਤੇ ਇਸ ਨੂੰ ਵੇਖਦੇ ਹੋਏ ਆਮ ਆਦਮੀ ਪਾਰਟੀ ਦੇ ਵਿਧਾਇਕ ਲਖਬੀਰ ਸਿੰਘ ਰਾਏ ਨੇ ਆਪਸੀ ਰਾਜ਼ੀਨਾਮਾ ਕਰਵਾਇਆ ਤੇ ਇਸ ਕਾਰਵਾਈ ਨੂੰ ਰੁਕਵਾਇਆ। ਮਾਮਲਾ ਸਰਹਿੰਦ ਬ੍ਰਾਹਮਣ ਮਾਜਰਾ ਦਾ ਹੈ, ਜਿੱਥੇ ਕਿ 35 ਸਾਲਾਂ ਤੋਂ ਇੱਕ court case ਚੱਲਦਾ ਆ ਰਿਹਾ ਹੈ, ਜਿਸ ਦੇ ਵਿੱਚ ਪਟੀਸ਼ਨਕਰਤਾ ਦਾ ਇਹ ਦਾਅਵਾ ਹੈ ਕਿ ਉਸ ਦੀ ਜ਼ਮੀਨ ਹੈ, ਲੇਕਿਨ ਉਸ ਜ਼ਮੀਨ ਦੇ ਉੱਪਰ ਹੁਣ ਬਹੁਤ ਸਾਰੇ ਲੋਕ ਵਸੇ ਹੋਏ ਨੇ ਤੇ ਉਹਨਾਂ ਦੇ ਉਸ ਜ਼ਮੀਨ ਦੇ ਉੱਪਰ ਘਰ ਨੇ ਤੇ ਇੱਥੋਂ ਤੱਕ ਕਿ ਧਾਰਮਿਕ ਥਾਵਾਂ ਵੀ ਉਸ ਜ਼ਮੀਨ ਤੇ ਬਣੀਆਂ ਹੋਈਆਂ ਨੇ। ਤਾਂ ਮਾਮਲਾ ਕਿਤੇ ਵੱਧ ਨਾ ਜਾਵੇ ਤੇ ਇੱਥੇ ਆਪਸੀ ਲੜਾਈ ਝਗੜਾ ਨਾ ਹੋਵੇ, ਤਾਂ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਵਿਧਾਇਕ ਵੱਲੋਂ ਇਹ ਗੱਲਬਾਤ ਕੀਤੀ ਗਈ ਤੇ ਬਹੁਤ ਸਾਰੇ ਹੋਰ ਲੋਕਾਂ ਦੇ ਸਹਿਯੋਗ ਦੇ ਨਾਲ 35 ਸਾਲਾਂ ਤੋਂ ਚੱਲਿਆ ਆ ਰਿਹਾ ਇਹ ਰੇੜਕਾ ਤਕਰੀਬਨ ਖਤਮ ਹੋ ਗਿਆ ਹੈ।
ਇਹ 35 ਸਾਲ 1990 ਸ਼ੁਰੂ ਹੋਇਆ ਸੀ। ਪਹਿਲਾਂ ਪੋਜੈਸ਼ਨ ਲਈ ਮੈਂ ਕੇਸ ਪਾਇਆ ਸੀ, ਫਿਰ ਐਗਜ਼ੀਕਿਊਸ਼ਨ ਚੱਲਦੀ ਹੈ 2000 ਦੀ, ਤੇ ਇਹ ਹੋਇਆ ਬਹੁਤ ਬਹੁਤ ਰਿਲੀਫ ਮਿਲਿਆ। ਇਸ ਏਜ ਦੇ ਵਿੱਚ ਬਹੁਤ ਔਖਾ ਹੋ ਗਿਆ।
ਕਿੰਨੀ ਜ਼ਮੀਨ ਕਿੰਨੀ ਸੀ?
3 ਕਨਾਲ 18 ਮਰਲੇ ਸੀ।
ਕਿਵੇਂ ਨਿਬੜਿਆ ਜੀ ਫਿਰ?
That is to be accepted by the court. ਉਹਨਾਂ ਦੇ ਮੈਂ ਇਹ ਨਹੀਂ ਕਹਿ ਸਕਦਾ। ਹਾਲੇ ਸਮਝੌਤਾ ਲਿਖਤੀ ਹੈ, ਕੋਰਟ 'ਚ ਪੇਸ਼ ਕਰਨਾ ਜੀ, ਕੋਰਟ ਜਦੋਂ ਕੋਰਟ ਐਕਸੈਪਟ ਕਰੇਗੀ।
ਕਿੰਨੀ ਸਮਾਂ ਪਾਇਆ?
ਦਾ 5 5 3 ਤੱਕ।
ਆਮ ਆਦਮੀ ਪਾਰਟੀ ਦੇ ਵਿਧਾਇਕ ਲਖਬੀਰ ਸਿੰਘ ਰਾਏ ਨੇ ਦੱਸਿਆ ਹੈ ਕਿ ਦੋਵਾਂ ਧਿਰਾਂ ਦੀ ਸਹਿਮਤੀ ਬਣ ਗਈ ਹੈ ਤੇ ਹੁਣ ਕੋਈ ਵੀ ਮਕਾਨ ਖਾਲੀ ਨਹੀਂ ਕਰਵਾਇਆ ਜਾਵੇਗਾ ਤੇ ਇਸ ਦੇ ਲਈ ਉਹਨਾਂ ਸਭ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਮਹਾਪਾਪ ਹੋਣੋਂ ਬਚ ਗਿਆ।
ਹਾਂਜੀ ਸਰ। MLA ਸਾਹਿਬ, ਕੀ ਜਿਹੜਾ ਨਿਬੜਿਆ?
ਸਰ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗਾ ਸਾਰੇ ਸਾਥੀਆਂ ਦਾ, ਸ਼ਹਿਰ ਦੇ ਪਤਵੰਤੇ ਸੱਜਣਾਂ ਦਾ। ਸਰਦਾਰ ਜਗਜੀਤ ਸਿੰਘ ਖੜੇ ਨੇ, ਡਿਗਰੀ ਹੋਲਡਰ, ਜਿਨ੍ਹਾਂ ਨੇ ਹਾਈ ਕੋਰਟ ਤੋਂ ਇਹ ਕਬਜ਼ਾ ਵਾਰੰਟ ਲਏ ਸੀ, ਜਿਹਦੇ ਵਿੱਚ ਤਕਰੀਬਨ 3 ਕਨਾਲ 18 ਮਰਲੇ ਦਾ ਕਬਜ਼ਾ ਕਰਨਾ ਸੀ। 25-26 ਘਰ ਆਉਂਦੇ ਸੀ, ਵਿੱਚ ਸਾਡੇ ਮੰਦਿਰ ਵੀ ਸੀ, ਗੁੱਗਾ ਮਾੜੀ ਵੀ ਸੀ, ਜਿਹੜਾ ਸਾਡੇ ਸ਼ਹਿਰ ਦਾ ਮਾਹੌਲ ਬੜਾ ਖਰਾਬ ਹੋਣਾ ਸੀ। ਲੇਕਿਨ ਮੈਂ ਸਾਰੇ ਪਤਵੰਤੇ ਸੱਜਣ, ਸਾਡੇ ਪੂਰੀ ਸਾਹਿਬ ਖੜੇ ਆ, ਗੁਰਮੁਖ ਜੀ ਖੜੇ ਆ, ਔਰ ਸਾਰੇ ਬਹੁਤ ਸਾਰੇ ਲੋਕਾਂ ਨੇ ਮਾਲੀ ਮਦਦ ਵੀ ਕੀਤੀ ਔਰ ਇਸ ਸਮਝੌਤੇ ਨੂੰ ਨਿਪੇਰੇ ਚਾੜ੍ਹਨ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਦਿੱਤਾ। ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਡੇ ਸ਼ਹਿਰ 'ਚ ਸੁੱਖ ਸ਼ਾਂਤੀ ਹੋਊਗੀ ਔਰ ਜਿਹੜਾ ਇਹਨਾਂ ਦੇ ਗਰੀਬ ਲੋਕਾਂ ਦੇ ਆਲ੍ਹਣੇ ਘਰ ਢਾਉਣ ਦਾ ਜਿਹੜਾ ਫਰਮਾਨ ਸੀ, ਉਹ ਤੋਂ ਅੱਜ ਸਮਝੌਤਾ ਅਸੀਂ ਕਰਿਆ ਤੇ 3/5 ਨੂੰ ਜਿਹੜੀ ਡੇਟ ਹੈ, ਉਹਦੇ ਤੱਕ ਅਸੀਂ ਇਹ ਸਮਝੌਤਾ ਫਾਈਨਲ ਕਰ ਲਾਂਗੇ। ਕੰਡੀਸ਼ਨਾਂ ਸਾਰੀਆਂ ਫਾਈਨਲ ਹੋ ਗਈਆਂ, ਕਿਉਂਕਿ ਇਹ ਕੋਰਟ ਮੈਟਰ ਹੈ। ਕੋਰਟ ਮੈਟਰ 'ਚ ਸਰਦਾਰ ਜਗਜੀਤ ਸਿੰਘ ਨੇ ਜਾ ਕੇ ਇਹਨਾਂ ਦੀ ਸਟੇਟਮੈਂਟ ਹੋਣੀ ਹੈ। ਹਾਈ ਕੋਰਟ ਦਾ ਆਰਡਰ ਸੀ ਤੇ ਤਕਰੀਬਨ ਫੈਸਲਾ ਹੋ ਗਿਆ। ਪਤਵੰਤੇ ਸੱਜਣਾ ਦਾ ਵੀ ਧੰਨਵਾਦ, ਇਹ ਲੋਕਾਂ ਦਾ ਵੀ ਧੰਨਵਾਦ ਕਿ ਇਹਨਾਂ ਨੇ ਕੋਈ ਹਿੰਸਾ ਨਹੀਂ ਕੀਤੀ ਔਰ ਪ੍ਰੈਸ ਦਾ ਵੀ ਧੰਨਵਾਦ, ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਧੰਨਵਾਦ, ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ। ਸਾਰਿਆਂ ਦੇ ਮਨ ਦੇ ਵਿੱਚ ਇਹ ਸੀ ਸਾਡੇ ਕਿ ਕਿਸੇ ਨਾਲ ਧੱਕਾ ਨਾ ਹੋਵੇ, ਕਿਸੇ ਦੇ ਘਰ ਨਾ ਢਹਿਣ, ਮੰਦਰ ਨਾ ਢਹਿਣ, ਸਾਡੇ ਸ਼ਹਿਰ ਦਾ ਮਾਹੌਲ ਖਰਾਬ ਨਾ ਹੋਵੇ, ਗੁੱਗਾ ਮਾੜੀ ਨਾ ਢਾਵੇ। ਸੋ ਬਹੁਤ ਵਧੀਆ ਸਾਡੇ ਸ਼ਹਿਰ ਨੇ ਮਿਲ ਕੇ ਕੰਮ ਕੀਤਾ। ਇਹ ਲਖਵੀਰ ਸਿੰਘ ਰਾਏ ਦਾ ਇਕੱਲੇ ਦਾ ਕੰਮ ਨਹੀਂ, ਸਾਰਿਆਂ ਦਾ ਕੰਮ ਹੈ। ਔਰ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਹੈ ਕਿ ਤੁਸੀਂ ਇਹਨੂੰ ਪੋਜ਼ਿਟਿਵ ਵੇ ਤੇ ਲੈ ਕੇ ਆਏ ਹੋ ਔਰ ਸਾਰੇ ਪੰਜਾਬ ਨੂੰ ਅੱਜ ਦਿਖਾ ਰਹੇ ਹੋ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸ਼ਹੀਦਾਂ ਦੀ ਧਰਤੀ ਤੇ ਅਨਰਥ ਹੋਣ ਤੋਂ ਬਚ ਗਿਆ, ਇਸ ਲਈ ਮੈਂ ਬਾਬਿਆਂ ਦਾ ਵੀ ਧੰਨਵਾਦ ਕਰਦਾ, ਧੰਨ ਧੰਨ ਬਾਬਾ ਜੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦਾ, ਕਿ ਉਹਨਾਂ ਦੀ ਧਰਤੀ ਤੇ ਅਨਰਥ ਨਹੀਂ ਹੋਇਆ।
ਮਾਨਯੋਗ ਹਾਈ ਕੋਰਟ ਦੇ ਜਿਹੜੇ ਆਦੇਸ਼ ਸੀਗੇ, ਉਸ ਦੀ ਪਾਲਣਾ ਹੇਠ ਇੱਥੇ ਸਾਡੀ ਪੁਲਿਸ ਫੋਰਸ ਇੱਥੇ ਆਈ ਸੀ ਕਬਜ਼ਾ ਦਿਵਾਉਣ। ਹੁਣ ਇੱਥੇ ਆ ਕੇ ਪਤਾ ਲੱਗਾ ਕਿ ਦੋਨੋਂ ਪਾਰਟੀ ਦੇ ਵਿੱਚ ਆਪਸ ਦੇ ਵਿੱਚ ਸਮਝੌਤਾ ਹੋ ਗਿਆ ਹੈ। ਸੋ ਇਹਨਾਂ ਨੇ ਆਪ ਐਕਸੈਪਟ ਕੀਤਾ ਕਿ ਪੁਲਿਸ ਦੀ ਲੋੜ ਨਹੀਂ ਹੈ, ਕਿਸੇ ਫੋਰਸ ਦੀ ਲੋੜ ਨਹੀਂ ਹੈ। ਬੜਾ ਸ਼ਾਂਤੀਪੂਰਵਕ ਇੱਥੇ ਹੋਇਆ। MLA ਸਾਹਿਬ ਨੇ ਸਟੈਂਡ ਲਿੱਤਾ ਸੀ, ਇਹਨਾਂ ਦੇ ਨਾਲ ਇਹਨਾਂ ਨੇ ਰਾਜੀਨਾਮਾ ਕਰਾਤਾ।
Jagbani ਟੀਵੀ ਲਈ ਗੁਰਭੇਜ ਰਾਜੂ ਦੀ ਰਿਪੋਰਟ।